ਪੰਜਾਬ ਕਿੰਗਸ ਦੇ ਫੈਨ ਲਈ ਇੱਕ ਚੰਗੀ ਖਬਰ। ਆਪਣਾ ਪਿਛਲਾ ਮੈਚ ਰਾਜਸਥਾਨ ਰਾਇਲ ਤੋਂ 50 ਰਨ ਨਾਲ ਹਾਰਨ ਦੇ ਬਾਵਜੂਦ ਆਪਣੇ ਚੌਥੇ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਚੇਨਈ ਸੁਪਰ ਕਿੰਗਸ ਨੂੰ 18 ਰਨ ਨਾਲ ਹਰਾ ਕੇ ਆਪਣੀ ਜੇਤੂ ਲੈਅ ਇੱਕ ਵਾਰ ਫਿਰ ਤੋਂ ਬਰਕਰਾਰ ਕਰ ਲਈ ਹੈ। ਪੰਜਾਬ ਕਿੰਗਸ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ 219 ਰਨ ਬਣਾਏ 6 ਵਿਕਟਾਂ ਦੇ ਨੁਕਸਾਨ ਤੇ। ਇੱਕ ਵਕਤ ਅਜਿਹਾ ਸੀ ਕਿ ਪੰਜਾਬ ਕਿੰਗਸ ਦੀ ਅੱਧੀ ਟੀਮ 83-84 ਰਨ ਦੇ ਉੱਤੇ ਪਵੇਲੀਅਨ ਵਾਪਸ ਚਲੀ ਗਈ ਸੀ ਤੇ ਪੰਜਾਬ ਕਿੰਗਸ ਦਾ ਜਿਹੜਾ ਸਕੋਰ ਬੋਰਡ ਸੀ, ਉਹ ਇੱਕ ਟੈਲੀਫੋਨ ਨੰਬਰ ਦੀ ਤਰ੍ਹਾਂ ਲੱਗ ਰਿਹਾ ਸੀ। ਸਾਰੇ ਹੀ ਬੈਟਸਮੈਨ 1-2 1-2 ਰਨ ਬਣਾ ਕੇ ਵਾਪਸ ਚਲੇ ਗਏ, ਪਰ ਪੰਜਾਬ ਕਿੰਗਸ ਦੇ ਓਪਨਰ 23 ਸਾਲ ਦਾ ਮੁੰਡਾ ਪ੍ਰਿਆਂਸ਼ ਆਰੀਆ, ਖੂਬਸੂਰਤ ਉਹਨੇ ਬੱਲੇਬਾਜ਼ੀ ਕੀਤੀ, 39 ਰਨ ਦੇ ਵਿੱਚ ਸੈਂਕੜਾ ਲਾਇਆ। ਕਿਸੇ ਵੀ ਅਨਕੈਪਡ ਇੰਡੀਅਨ ਪਲੇਅਰ ਵੱਲੋਂ ਆਈਪੀਐਲ ਦੇ ਵਿੱਚ ਲਾਇਆ ਹੋਇਆ ਸਭ ਤੋਂ ਤੇਜ਼ ਸੈਂਕੜਾ ਰਿਹਾ ਉਹਦਾ ਤੇ 42 ਬਾਲਾਂ ਦੇ ਵਿੱਚ 103 ਰਨ ਬਣਾ ਕੇ 9 ਛੱਕੇ ਤੇ 7 ਚੌਕਿਆਂ ਦੀ ਮਦਦ ਨਾਲ ਖੂਬਸੂਰਤ ਪਾਰੀ ਖੇਲੀ। ਪ੍ਰਿਆਂਸ਼ ਆਰੀਆ ਦਾ ਚੰਗਾ ਸਾਥ ਦਿੱਤਾ ਮਿਸਟਰ ਕੰਸਿਸਟੈਂਟ ਪੰਜਾਬ ਵੱਲੋਂ ਸ਼ਸ਼ਾਂਕ ਸਿੰਘ ਨੇ, ਜਿਨ੍ਹਾਂ ਨੇ 52 ਰਨ ਬਣਾਏ 36 ਬਾਲਾਂ ਦੇ ਵਿੱਚ ਤੇ ਨਾਲ ਹੀ ਉਹਨਾਂ ਦਾ ਚੰਗਾ ਸਾਥ ਦਿੱਤਾ ਮਾਈਕਰੋ ਜਨਸਨ ਨੇ, ਜਿਸ ਨੇ ਕਿ 31-32 ਰਨ ਬਣਾਏ। ਤੇ ਬਹੁਤ ਹੀ ਆਲਾ ਬੱਲੇਬਾਜ਼ੀ ਰਹੀ ਇਹਨਾਂ ਤਿੰਨ ਬੈਟਸਮੈਨਾਂ ਦੀ ਤੇ ਇਹਨਾਂ ਦੀ ਬੱਲੇਬਾਜ਼ੀ ਦੇ ਸਿਰ ਤੇ ਹੀ ਪੰਜਾਬ ਕਿੰਗਸ ਦੀ ਟੀਮ 219 ਰਨ ਬਣਾਉਣ ਦੇ ਵਿੱਚ ਸਫਲ ਰਹੀ। ਜਵਾਬ ਦੇ ਵਿੱਚ ਚੇਨਈ ਦੀ ਸ਼ੁਰੂਆਤ ਕਾਫੀ ਚੰਗੀ ਰਹੀ ਤੇ ਚੇਨਈ ਦੇ ਦੋਨੋਂ ਨਿਊਜ਼ੀਲੈਂਡਰ ਜਿਹੜੇ ਬੈਟਸਮੈਨ ਨੇ, ਰਚਨ ਰਵਿੰਦਰਾ ਤੇ ਕੌਨਵੇ, ਉਹਨਾਂ ਨੇ ਚੰਗੀ ਸ਼ੁਰੂਆਤ ਦਿੱਤੀ ਤੇ ਪਾਵਰ ਪਲੇ ਦੇ ਵਿੱਚ ਚੰਗਾ 10-12 ਰਨ ਦੀ ਔਸਤ ਨਾਲ ਰਨ ਬਣਾਏ ਤੇ ਪਰ ਉਸ ਤੋਂ ਬਾਅਦ ਉਹਨਾਂ ਦੀਆਂ ਵਿਕਟਾਂ ਲਗਾਤਾਰ ਡਿੱਗਦੀਆਂ ਰਹੀਆਂ। ਤੇ ਪਰ ਇੱਕ ਵਕਤ ਅਜਿਹਾ ਲੱਗ ਰਿਹਾ ਸੀ ਕਿ ਸ਼ਾਇਦ ਚੇਨਈ ਸੁਪਰ ਕਿੰਗਸ ਦੀ ਜਿਹੜੀ ਟੀਮ ਆ, ਉਹ ਮੈਚ ਦੇ ਵਿੱਚ ਵਾਪਸੀ ਕਰ ਰਹੀ ਆ, ਪਰ ਅਰਸ਼ਦੀਪ ਵੱਲੋਂ 14ਵਾਂ ਜਾਂ 15ਵਾਂ ਓਵਰ ਸੀ ਮੇਰੇ ਖਿਆਲ 'ਚ, ਬਹੁਤ ਹੀ ਖੂਬਸੂਰਤ ਸਾਰੇ ਸਿੰਗਲ 6 ਰਨ ਦਿੱਤੇ ਸੀਗੇ, ਓਵਰ ਕੀਤਾ ਗਿਆ ਤੇ ਉਸ ਤੋਂ ਬਾਅਦ ਪੰਜਾਬ ਕਿੰਗਸ ਨੇ ਮੈਚ ਦੇ ਵਿੱਚ ਵਾਪਸੀ ਕਰ ਲਈ। ਧੋਨੀ ਦਾ ਪੁਰਾਣਾ ਰੂਪ ਦੇਖਣ ਨੂੰ ਮਿਲਿਆ। 12 ਬੋਲਾਂ ਦੇ ਵਿੱਚ ਉਹਨਾਂ ਨੇ ਮੇਰੇ ਖਿਆਲ ਦੇ ਵਿੱਚ 31-32 ਰਨ ਬਣਾਏ ਤੇ ਕਾਫੀ ਜਿਹੜੇ ਫੈਨ ਸੀਗੇ ਉਹਨਾਂ ਦੇ, ਚੇਨਈ ਸੁਪਰ ਕਿੰਗਸ ਦੇ, ਉਹਨਾਂ ਨੇ ਕਾਫੀ ਉਹਨਾਂ ਦੀ ਬੱਲੇਬਾਜ਼ੀ ਦਾ ਆਨੰਦ ਮਾਣਿਆ। ਇੱਥੇ ਸ਼੍ਰੇਯਸ ਅਈਅਰ ਦੀ ਜਿਹੜੀ ਕਪਤਾਨੀ ਆ, ਜਿਵੇਂ ਮੈਂ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਰਿਹਾ ਕਿ ਇਸ ਵਾਰ ਪੰਜਾਬ ਦੀ ਟੀਮ ਦੇ ਜਿੱਤਣ ਦੇ ਚਾਂਸ ਜ਼ਿਆਦਾ ਨੇ, ਕਿਉਂਕਿ ਉਹਨਾਂ ਕੋਲ ਇੱਕ ਵਧੀਆ ਕਪਤਾਨ ਆ, ਇੱਕ ਕੂਲ ਹੈਡ ਕਪਤਾਨ ਆ ਤੇ ਨਾਲ ਹੀ ਨਾਲ ਕੋਚ ਵੀ ਵਧੀਆ। ਤੇ ਜਦੋਂ ਇੱਕ ਟਾਈਮ ਤੇ ਲੱਗ ਰਿਹਾ ਸੀ ਕਿ ਜਿਹੜਾ ਮੈਚ ਆ ਉਹ ਪੰਜਾਬ ਦੀ ਗ੍ਰਿਫਤ ਦੇ ਵਿੱਚੋਂ ਨਿਕਲ ਰਿਹਾ, ਤਾਂ ਉਸ ਵਕਤ ਸ਼੍ਰੇਯਸ ਅਈਅਰ ਦੇ ਜਿਹੜੇ ਗੇਂਦਬਾਜ਼ੀ ਦੇ ਬਦਲਾਅ ਸੀਗੇ ਤੇ ਖਾਸ ਕਰ ਜਿਹੜੀ ਧੋਨੀ ਦੀ ਵਿਕਟ ਸੀਗੀ, ਉਸ ਦੇ ਵਿੱਚ ਉਹਨਾਂ ਨੇ ਯੁਜ਼ਵੇਂਦਰ ਚਾਹਲ ਨੂੰ ਸ਼ਾਰਟ ਫਾਈਨ ਲੈਗ ਤੇ ਲਾ ਕੇ ਉਹਨਾਂ ਦਾ ਕੈਚ ਲਿਆ ਤੇ ਉਹ ਖੂਬਸੂਰਤ ਫੀਲਡ ਪਲੇਸਮੈਂਟ ਸੀ। ਫੀਲਡਿੰਗ ਦੋਨਾਂ ਟੀਮਾਂ ਦੀ ਮਾੜੀ ਰਹੀ, ਪਰ ਪੰਜਾਬ ਕਿੰਗਸ ਦੀ ਫੀਲਡਿੰਗ ਕਾਫੀ ਜ਼ਿਆਦਾ ਮਾੜੀ ਰਹੀ। ਖਾਸ ਕਰ ਯਸ਼ ਠਾਕੁਰ ਬੈਟਸਮੈਨ ਜਿਸਨੇ, ਸੌਰੀ, ਬੋਲਰ ਆ, ਜਿਸਨੇ ਚੰਗੀ ਗੇਂਦਬਾਜ਼ੀ ਕੀਤੀ, ਪਰ ਮੇਰੇ ਖਿਆਲ ਦੇ ਵਿੱਚ ਇਕੱਲੇ ਨੇ ਉਹਨੇ ਤਿੰਨ ਚਾਰ ਕੈਚ ਛੱਡਤੇ।
ਤੇ ਇਹ that is something Punjab Kings ਨੂੰ ਸੋਚਣ ਦੀ ਲੋੜ ਹੈ ਕਿ ਉਹਨਾਂ ਦੀ ਫੀਲਡਿੰਗ ਨੂੰ ਸੁਧਾਰ ਕਰਨਾ ਪਏਗਾ, ਕਿਉਂਕਿ ਕੈਚਸ ਵਿਨ ਮੈਚਸ, ਤੇ ਜੇ ਇਸ ਤਰ੍ਹਾਂ ਦੀ ਫੀਲਡਿੰਗ ਨਾਲ ਉਹ ਟਰੋਫੀ ਨਹੀਂ ਜਿੱਤ ਸਕਦੇ। ਤੇ ਦੂਜੀ ਗੱਲ ਆ, ਗਲੈਨ ਮੈਕਸਵੈਲ ਹਮੇਸ਼ਾ ਦੀ ਤਰ੍ਹਾਂ ਬੱਲੇਬਾਜ਼ੀ ਦੇ ਵਿੱਚ IPL ਦੇ ਵਿੱਚ ਇੱਕ ਵਾਰ ਫੇਰ ਤੋਂ ਨਾਕਾਮਯਾਬ ਰਹੇ ਤੇ ਨਾਲ ਹੀ ਨਾਲ ਉਹਨਾਂ ਦੇ ਆਸਟ੍ਰੇਲੀਅਨ ਸਾਥੀ ਮਾਰਕਸ ਸਟੋਇਨਿਸ ਵੀ ਨਾਕਾਮਯਾਬ ਰਹੇ। ਤੇ ਇਹਨਾਂ ਦੇ ਗਲੈਨ ਮੈਕਸਵੈਲ ਦੀ ਸਟਿਲ ਉਹਨਾਂ ਦੀ ਸਿਲੈਕਸ਼ਨ ਦੀ ਸੈਂਸ ਬਣਦੀ ਹੈ, ਕਿਉਂਕਿ ਉਹ ਗੇਂਦਬਾਜ਼ੀ ਚੰਗੀ ਕਰਦੇ ਨੇ ਤੇ ਕੱਲ੍ਹ ਵਾਲੇ ਮੈਚ ਦੇ ਵਿੱਚ ਵੀ ਉਹਨਾਂ ਨੇ 2 ਓਵਰ ਦੇ ਵਿੱਚ 11 ਰਨ ਦੇ ਕੇ ਮੇਰੇ ਖਿਆਲ ਦੇ ਵਿੱਚ ਇੱਕ ਵਿਕਟ ਲਈ ਤੇ ਹਰੇਕ ਮੈਚ ਦੇ ਵਿੱਚ ਇੱਕ ਦੋ ਵਿਕਟਾਂ ਲੈਂਦੇ ਰਹਿੰਦੇ ਨੇ। ਪਰ ਮਾਰਕਸ ਸਟੋਇਨਿਸ ਦੀ ਗੇਂਦਬਾਜ਼ੀ ਦੀ ਧਾਰ ਵੀ ਬਿਲਕੁਲ ਫਿੱਕੀ ਪੈ ਚੁੱਕੀ ਹੈ ਤੇ ਬੱਲੇਬਾਜ਼ੀ ਦੇ ਖੇਤਰ ਦੇ ਵਿੱਚ ਵੀ ਉਹ ਜ਼ਿਆਦਾ ਕੁਛ ਨਹੀਂ ਕਰ ਰਹੇ। ਤੇ ਪੰਜਾਬ ਕਿੰਗਸ ਦੇ ਕੋਲ ਚੰਗੇ ਖਿਡਾਰੀ ਨੇ, ਰਿਜ਼ਰਵ ਖਿਡਾਰੀ ਨੇ ਤੇ ਸ਼ਾਇਦ ਰਿਕੀ ਪੌਂਟਿੰਗ ਅਗਲੇ ਮੈਚ ਦੇ ਵਿੱਚ ਉਹਨਾਂ ਦੀ ਰਿਪਲੇਸਮੈਂਟ ਲਈ ਕਿਸੇ ਹੋਰ ਖਿਡਾਰੀ ਨੂੰ ਖਿਲਾਉਣ। ਬਾਕੀ ਪੰਜਾਬ ਕਿੰਗਸ ਬਹੁਤ ਵਧੀਆ ਖੇਲੀ ਤੇ ਕੈਪਟਨ ਕੂਲ ਸ਼੍ਰੇਯਸ ਅਈਅਰ ਵਧਾਈ ਦਾ ਪਾਤਰ ਆ ਕਿ ਉਹਨਾਂ ਨੇ ਮੈਚ ਦੇ ਮੁਸ਼ਕਲ ਪਲਾਂ ਦੇ ਵਿੱਚ ਵੀ ਜਿਹੜਾ ਆਪਣਾ ਸੰਤੁਲਨ ਕਾਇਮ ਰੱਖਿਆ ਤੇ ਪੰਜਾਬ ਨੂੰ ਇਹ ਮਹੱਤਵਪੂਰਨ ਜਿੱਤ ਦਵਾਈ। ਮੈਨ ਆਫ the match ਰਿਹਾ ਮੁੰਡਾ ਪ੍ਰਿਆਂਸ਼ ਆਰੀਆ ਤੇ ਜਿਵੇਂ ਮੈਂ ਪਹਿਲਾਂ ਕਿਹਾ, ਖੂਬਸੂਰਤ ਬੱਲੇਬਾਜ਼ੀ ਕੀਤੀ ਤੇ ਬਿਨਾਂ ਕਿਸੇ ਡਰ ਦੇ ਬੇਖੌਫ ਬੱਲੇਬਾਜ਼ੀ ਕੀਤੀ ਤੇ ਪੰਜਾਬ ਕਿੰਗਸ ਦੇ ਜਿਹੜੇ ਫੈਨ ਸੀ, ਉਹਨਾਂ ਨੇ ਉਹਨਾਂ ਦੀ ਬੱਲੇਬਾਜ਼ੀ ਦਾ ਖੂਬ ਆਨੰਦ ਮਾਣਿਆ। ਤੇ ਆਸ ਕਰਦੇ ਹਾਂ ਕਿ ਇਸ ਵਾਰ ਪੰਜਾਬ ਕਿੰਗਸ ਟਰਾਫੀ ਚੱਕੂਗੀ, ਖਾਸ ਕਰਕੇ ਪ੍ਰੀਟੀ ਜ਼ਿੰਟਾ ਲਈ, ਕਿਉਂਕਿ ਕਿੰਨੇ ਸਾਲ ਹੋ ਗਏ, ਮੇਰੇ ਖਿਆਲ ਦੇ ਵਿੱਚ 16-17 ਸਾਲ ਤੋਂ ਮੈਨੂੰ ਨਹੀਂ ਲੱਗਦਾ ਕਿ ਉਹਨੇ ਇੱਕ ਵੀ ਮੈਚ ਮਿਸ ਕੀਤਾ ਹੋਵੇ ਪੰਜਾਬ ਕਿੰਗਸ ਦਾ। ਤੇ I think ਵੀ ਜਿੰਨੀਆਂ ਕੁ ਉਹਨੇ ਐਫਰਟਾਂ ਲਾਈਆਂ ਨੇ ਪੰਜਾਬ ਕਿੰਗਸ ਦੀ ਟੀਮ ਦੇ ਲਈ, she deserve to be called a winner of a champion team. ਧੰਨਵਾਦ ਜੀ।